ਇੱਕ ਸ਼ਬਦ ਦਾ ਵਿਚਾਰ ਆਪਾਂ ਕਰਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਕ 394 ਉੱਤੇ ਸੁਭਾਇਮਾਨ ਇਹ ਸ਼ਬਦ ਪੰਜਵੇਂ ਪਾਤਸ਼ਾਹ ਜੀ ਦਾ ਆਸਾ ਰਾਗ ਵਿੱਚ ਹੈ। ਆਸਾ ਮਹੱਲਾ ਪੰਜਵਾਂ। ਮਾਥੈ ਤ੍ਰਿਕੁਟੀ ਦ੍ਰਿਸ਼ਟ ਕਰੂਰ, ਬੋਲੇ ਕੌੜਾ ਜੀਵਾ ਕੀ ਫੂੜ। ਸਦਾ ਭੁਖੀ ਪਿਰ ਜਾਣੈ ਦੂਰ। ਜਦੋਂ ਆਪਾਂ ਇਸ ਸ਼ਬਦ ਦੇ ਰਹਾਉ ਨੂੰ ਪੜ੍ਹਾਂਗੇ ਨਾ, ਤੇ ਫਿਰ ਸਾਨੂੰ ਸਮਝ ਵਿੱਚ ਪੈ ਜਾਏਗਾ ਗੁਰੂ ਜੀ ਇਸ ਸ਼ਬਦ ਵਿੱਚ ਮਾਇਆ ਦੀ ਗੱਲ ਕਰ ਰਿਹਾ ਹੈ। ਮਾਇਆ ਉਹ ਪ੍ਰਭਾਵ ਜਿਹੜਾ ਸਾਨੂੰ ਪਰਮਾਤਮਾ ਤੋਂ ਵਿਛੋੜਦਾ ਹੈ। ਇਹ ਜਿਹੜਾ ਸਿਸਟਮ ਬਣਿਆ ਸੀ ਨਾ, ਇਹ ਮਾਇਆ ਵਾਲਾ ਪ੍ਰਭਾਵ ਸੀ ਜਿਹੜਾ ਇਹਨੇ ਬੰਦੇ ਦੇ ਅਧੀਨ ਰਹਿਣਾ ਸੀ। ਪਰ ਹੋਇਆ ਕੀ, ਮਨੁੱਖ ਨੇ ਆਪਣਾ ਮਨ ਪਰਮਾਤਮਾ ਨਾਲੋਂ ਤੋੜ ਲਿਆ ਤੇ ਇਸ ਨਾਲ ਜੋੜ ਲਿਆ। ਐਸ ਕਰਕੇ ਉਲਟਾ ਕੰਮ ਹੋ ਗਿਆ, ਦਾਸੀ ਦਾ ਦਾਸ ਬਣ ਗਿਆ। ਸੋ ਫਿਰ ਹੁਣ ਇਹ ਮਾਇਆ ਦਾ ਪ੍ਰਭਾਵ ਹੈ ਜਿਹੜਾ, ਇਹ ਖਰਬਾ ਹੈ। ਗੁਰੂ ਜੀ ਕਹਿੰਦੇ ਇਹ ਐਸੀ ਇੱਕ ਮਾਇਆ ਰੂਪੀ ਇੱਕ ਐਸੀ ਇਸਤਰੀ ਹੈ ਜਿਹਦੇ ਮੱਥੇ ਤੇ ਹਮੇਸ਼ਾ ਤਿਉੜੀ ਪਈ ਰਹਿੰਦੀ ਹੈ ਤੇ ਉਹਦੀ ਨਿਗਾਹ ਹਮੇਸ਼ਾ ਗੁੱਸੇ ਨਾਲ ਭਰੀ ਰਹਿੰਦੀ ਹੈ। ਉਹਦੀ ਨਿਗਾਹ ਦੇ ਵਿੱਚ ਗੁੱਸਾ ਹੈ। ਦੇਖੋ ਨਾ, ਜਿੰਨਾ ਅਸੀਂ ਇਸ ਦੇ ਪਿੱਛੇ ਦੌੜਦੇ ਹਾਂ ਉਨੇ ਜ਼ਿਆਦਾ ਸਾਨੂੰ ਪ੍ਰਭਾਵ ਕਰ ਰਹੀ ਹੈ। ਸੋ ਇਸ ਕਰਕੇ ਗੁਰੂ ਜੀ ਕਹਿੰਦੇ ਆਗਿਆਕਾਰੀ ਨਹੀਂ ਹੈ ਇਹ। ਮਾਥੈ ਤ੍ਰਿਕੁਟੀ ਦ੍ਰਿਸ਼ਟ ਕਰੂਰ, ਜੀਵ ਬੋਲੇ ਕੌੜਾ ਜੀਵਾ ਕੀ ਫੂੜ। ਇਹਦਾ ਬੋਲ ਵੀ ਖਰਬ ਹੈ ਤੇ ਇਹਦੀ ਜੀਭ ਵੀ ਖਰਬੀ ਹੈ, ਜਾਣੀ ਰੁੱਖਾਪਣ ਹੈ ਇਸ ਦੇ ਪਿਆਰ ਵਿੱਚ। ਸਦਾ ਭੁੱਖੀ ਪਿਰ ਜਾਣੇ ਦੂਰ, ਤੇ ਇਹ ਫਿਰ ਹਮੇਸ਼ਾ ਲੋਕਾਂ ਦੇ, ਮਨੁੱਖਾਂ ਦੇ ਆਤਮਿਕ ਜੀਵਨ ਨੂੰ ਖਾਂਦੀ ਰਹਿੰਦੀ ਹੈ, ਕਿਉਂਕਿ ਮਾਇਆ ਦੇ ਲਾਲਚ ਪਿੱਛੇ ਬੰਦਾ ਮਰਦਾ ਰਹਿੰਦਾ ਆਤਮਿਕ ਤੌਰ ਤੇ, ਤੇ ਇਸ ਲਾਲਚ ਵਿੱਚ ਫਸਿਆ ਹੋਇਆ ਗਲਤੀਆਂ ਕਰਦਾ, ਨਿੱਤ ਨਵੀਆਂ ਗਲਤੀਆਂ ਕਰਦਾ ਤੇ ਆਪਣਾ ਜਿਹੜਾ ਉੱਚਾ ਤੇ ਸੁੱਚਾ ਜੀਵਨ ਜਿਉਣਾ ਸੀ ਨਾ, ਉਹ ਤੋਂ ਦੂਰ ਚਲੇ ਜਾਂਦਾ ਹੈ। ਤੇ ਗੁਰੂ ਜੀ ਕਹਿੰਦੇ ਇਹ ਭੁੱਖੀ ਹੈ, ਇਸ ਕਰਕੇ ਇਹ ਸਾਡੇ ਆਤਮਿਕ ਜੀਵਨ ਨੂੰ ਹੜੱਪ ਰਹੀ ਹੈ, ਖਾ ਰਹੀ ਹੈ ਤੇ ਪਰਮਾਤਮਾ ਤੋਂ ਰਹਿੰਦੀ ਹੈ ਦੂਰ। ਕਿਉਂਕਿ ਪਰਮਾਤਮਾ ਤੋਂ ਜਿਹੜਾ ਬੰਦਾ ਦੂਰ ਰਹਿੰਦਾ ਉਸੇ ਨੂੰ ਮਾਇਆ ਘੇਰਦੀ ਹੈ ਨਾ। ਸੋ ਜਿਹੜਾ ਪਰਮਾਤਮਾ ਨੂੰ ਯਾਦ ਰੱਖਦਾ ਹੈ ਉਹਦੇ ਨਾਲ ਇਹ ਪ੍ਰਭਾਵ ਨਹੀਂ ਪਾਉਂਦੀ ਉਹਦੇ ਉੱਤੇ। ਆਪਾਂ ਜੇ ਕਬੀਰ ਸਾਹਿਬ ਜੀ ਨੂੰ ਪੜ੍ਹੀਏ ਨਾ, ਕਬੀਰ ਸਾਹਿਬ ਜੀ ਕਹਿੰਦੇ ਐ, ਐ ਪ੍ਰਭੂ ਜੀ, ਤੁਸੀਂ ਤੇ ਠੱਗ ਹੋ ਬਹੁਤ ਵੱਡੇ, ਤੁਸੀਂ ਤੇ ਠੱਗ ਬੂਟੀ ਬਣਾ ਕੇ ਸਾਡੇ ਨਾਲ ਪਾ ਦਿੱਤੀ। ਹੁਣ ਠੱਗ ਪਰਮਾਤਮਾ ਨੂੰ ਕਿਉਂ ਕਹਿੰਦੇ ਨੇ ਕਬੀਰ ਜੀ? ਕਿਉਂਕਿ ਤੁਸੀਂ ਠੱਗ ਬੂਟੀ ਸਾਡੇ ਨਾਲ ਪਾਤੀ, ਇਹ ਅਸੀਂ ਮਨੁੱਖ ਤਾਂ ਬਣਾਏ ਸੀ, ਠੱਗ ਬੂਟੀ ਨਹੀਂ ਸੀ ਬਣਾਉਣੀ। ਮਾਇਆ ਦਾ ਪ੍ਰਭਾਵ, ਇਹਨੂੰ ਕਹਿੰਦੇ ਆ ਠੱਗ ਬੂਟੀ। ਇਸ ਨੇ ਸਾਨੂੰ ਘੇਰਿਆ ਹੋਇਆ, ਹੁਣ ਤੁਸੀਂ ਸਾਨੂੰ ਠੱਗ ਲਿਆ। ਤੇ ਆਖਰ ਤੇ ਫਿਰ ਇਸੇ ਸ਼ਬਦ ਵਿੱਚ ਸਮਝਾਉਂਦੇ ਆ ਕਿ ਜਦੋਂ ਠੱਗ ਪਹਿਚਾਣਿਆ, ਜਦੋਂ ਮੈਂ ਉਸ ਮਾਲਕ ਨੂੰ ਪਹਿਚਾਣ ਲਿਆ, ਤੇ ਫਿਰ ਮੈਨੂੰ ਇਹ ਮਾਇਆ ਦੀ ਵੀ ਸਮਝ ਆ ਗਈ, ਮੈਂ ਇਹ ਤੋਂ ਖਹਿੜਾ ਛੁਡਾ ਲਿਆ। ਇਹ ਕਬੀਰ ਸਾਹਿਬ ਜੀ ਆਪਣੇ ਇੱਕ ਸ਼ਬਦ ਵਿੱਚ ਸਮਝਾਉਂਦੇ ਆ। ਬਾਣੀ ਸਮੁੰਦਰ ਹੈ, ਪੜ੍ਹੋ। ਸੋ ਹੁਣ ਗੁਰੂ ਜੀ ਰਹਾਉ ਵਿੱਚ ਕੀ ਕਹਿੰਦੇ ਐ, ਇਸ ਮਾਇਆ ਦੀ ਗੱਲ ਹੁਣ ਸਮਝ ਆਏਗੀ ਵੀ ਸਾਰੀ ਗੱਲ ਜੋ ਕਰ ਰਹੇ ਆ ਗੁਰੂ ਜੀ, ਉਹ ਮਾਇਆ ਬਾਰੇ ਕਰ ਰਹੇ ਆ, ਮਾਇਆ ਦੇ ਪ੍ਰਭਾਵ ਬਾਰੇ ਗੱਲ ਕਰ ਰਹੇ ਆ। ਐਸੀ ਇਸਤਰੀ ਇੱਕ ਰਾਮ ਬਣਾਈ। ਰਾਮ ਰਮਿਆ ਹੋਇਆ ਮਾਲਕ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ, ਉਸਨੇ ਇੱਕ ਇਹੀ ਜਿਹੀ ਇਸਤਰੀ, ਮਾਇਆ ਰੂਪੀ ਇਹ ਇਸਤਰੀ ਪੈਦਾ ਕਰ ਦਿੱਤੀ ਹੈ। ਓਨ ਸਭ ਜਗ ਖਾਇਆ, ਹਮ ਗੁਰ ਰਾਖੇ ਮੇਰੇ ਭਾਈ। ਰਹਾਉ। ਇਸਨੇ ਸਾਰਾ ਜੱਗ ਖਾਧਾ ਹੋਇਆ, ਮਤਲਬ ਮਾਇਆ ਦੇ ਪ੍ਰਭਾਵ ਨੇ ਲੋਕਾਂ ਦਾ ਆਤਮਿਕ ਜੀਵਨ ਲੁੱਟਿਆ ਹੋਇਆ ਹੈ। ਆਤਮਿਕ ਤੌਰ ਤੇ ਮਰ ਰਿਹਾ ਹਰ ਇੱਕ ਬੰਦਾ ਮਾਇਆ ਦੇ ਪਿੱਛੇ। ਪਰ ਗੁਰੂ ਜੀ ਕਹਿੰਦੇ ਹਮ ਗੁਰ ਰਾਖੇ ਮੇਰੇ ਭਾਈ, ਪਰ ਮੈਨੂੰ ਤਾਂ ਮੇਰੇ ਗੁਰੂ ਨੇ ਇਸ ਮਾਇਆ ਰੂਪੀ ਇਸਤਰੀ ਦੇ ਪ੍ਰਭਾਵ ਤੋਂ ਬਚਾ ਲਿਆ। ਕਿੱਥੋਂ ਮਿਲਿਆ ਗਿਆਨ? ਗੁਰੂ ਕੋਲੋਂ। ਰਹਾਉ। ਸੋ ਇਹ ਰਹਾਉ ਹੈ ਇਸ ਬੰਦ ਦਾ। ਇਸ ਬੰਦ ਦਾ ਮੇਨ ਥੀਮ ਕੀ ਹੈ? ਕਿ ਪਰਮ ਪਿਤਾ ਪਰਮਾਤਮਾ ਨੇ ਸਾਨੂੰ ਵੀ ਬਣਾਇਆ ਹੈ, ਪਰ ਨਾਲ ਇਹ ਮਾਇਆ ਦਾ ਪ੍ਰਭਾਵ ਵੀ ਪੈਦਾ ਕਰ ਦਿੱਤਾ, ਤੇ ਹਰ ਇੱਕ ਜੀਵ ਇਸ ਮਾਇਆ ਦੇ ਪ੍ਰਭਾਵ ਵਿੱਚ ਆਪਣਾ ਆਤਮਿਕ ਜੀਵਨ ਲੁਟਾ ਬਹਿੰਦਾ। ਕਿਉਂਕਿ ਹੁਣ ਦੇਖੋ ਨਾ, ਮਾਇਆ ਦੇ ਲਾਲਚ ਪਿੱਛੇ ਬੰਦਾ ਠੱਗੀ ਮਾਰਦਾ ਹੈ, ਬੇਈਮਾਨੀ ਕਰਦਾ ਹੈ, ਸਕੇ ਭਰਾ ਨਾਲ ਬੇਈਮਾਨੀ ਕਰ ਜਾਂਦਾ ਹੈ, ਮਾਂ ਪਿਓ ਨਾਲ, ਪੁੱਤ ਧੀ ਕਰ ਰਿਹਾ ਹੈ। ਇਹ ਸਾਰੀ ਮਾਇਆ ਦੀ ਖੇਡ ਹੈ। ਤੇ ਇਸ ਕਰਕੇ ਗੁਰੂ ਜੀ ਕਹਿੰਦੇ ਇਹ ਬੜਾ ਰੁੱਖਾ ਪ੍ਰਭਾਵ ਹੈ ਇਸ ਮਾਇਆ ਦਾ, ਤੇ ਇਹਦੇ ਵਿੱਚ ਸਾਰੇ ਠੱਗੇ ਜਾ ਰਹੇ ਹੈ, ਪਰ ਮੈਨੂੰ ਤਾਂ ਮੇਰੇ ਗੁਰੂ ਨੇ ਕਿਰਪਾ ਕਰ ਦਿੱਤੀ ਤੇ ਮੈਂ ਬਚ ਗਿਆ। ਹੁਣ ਇਹ ਰਹਾਉ ਹੈ ਸ਼ਬਦ ਦਾ ਮੇਨ ਥੀਮ ਹੈ। ਜੇ ਸਾਨੂੰ ਗੁਰੂ ਜੀ ਇਹ ਗੱਲ ਸਮਝਾ ਰਹੇ ਹੈ ਕਿ ਮਾਇਆ ਦਾ ਸੁਭਾਅ ਬੜਾ ਖਰਾਬ ਹੈ ਤੇ ਇਹਦੇ ਪ੍ਰਭਾਵ ਵਿੱਚ ਬੰਦਾ ਆ ਕੇ ਆਪਣਾ ਆਤਮਿਕ ਜੀਵਨ ਖਤਮ ਕਰ ਲੈਂਦਾ ਹੈ, ਤੇ ਫਿਰ ਸਾਨੂੰ ਸੋਚਣਾ ਪਏਗਾ ਨਾ, ਤੇ ਗੁਰੂ ਜੀ ਕੋਲੋਂ ਇਹ ਸਮਝ ਲਈਏ ਕਿ ਗੁਰੂ ਜੀ ਦੇ ਰਾਹੀਂ ਇਸ ਤੋਂ ਖਹਿੜਾ ਛੁੱਟ ਸਕਦਾ ਮਾਇਆ ਤੋਂ, ਤੇ ਫਿਰ ਆਪਾਂ ਗੁਰੂ ਜੀ ਨਾਲ ਜੁੜਨਾ ਕਰੀਏ।
ਇਹ ਆਪਾਂ ਸੋਚ ਵਿਚਾਰ ਕਰੀਏ ਨਾ, ਜੇ ਗੁਰੂ ਜੀ ਸਾਡੇ ਕਹਿ ਰਹੇ ਹੈ ਕਿ ਸਾਰਾ ਜੱਗ ਇਸ ਮਾਇਆ ਨੇ ਮੋਹ ਲਿਆ, ਪਰ ਮੈਨੂੰ ਤੇ ਮੇਰੇ ਗੁਰੂ ਜੀ ਨੇ ਬਚਾ ਲਿਆ। ਅਗਰ ਗੁਰੂ ਜੀ ਸਾਡੇ ਇਹ ਗੱਲ ਕਹਿ ਰਹੇ ਹੈ ਕਿ ਮੈਨੂੰ ਮੇਰੇ ਗੁਰੂ ਨੇ ਬਚਾਇਆ ਹੈ, ਤੇ ਫਿਰ ਅਸੀਂ ਕਿਉਂ ਨਹੀਂ ਸੋਚ ਰਹੇ ਇਸ ਗੱਲ ਬਾਰੇ ਕਿ ਅਸੀਂ ਵੀ ਗੁਰੂ ਨਾਲ ਜੁੜੀਏ ਤਾਂ ਕਿ ਅਸੀਂ ਵੀ ਇਹਦੇ ਪ੍ਰਭਾਵ ਤੋਂ ਬਚ ਰਹੀਏ। ਪਰ ਸਾਨੂੰ ਇਹ ਮਿੱਠਾ ਲੱਗਦਾ ਹੈ ਪ੍ਰਭਾਵ, ਇਸ ਕਰਕੇ ਇਹਦੇ ਤੋਂ ਬਚਣ ਬਾਰੇ ਅਸੀਂ ਕਦੇ ਸੋਚਿਆ ਹੀ ਨਹੀਂ। ਅਸੀਂ ਇਸ ਤੋਂ ਬਚਣ ਬਾਰੇ ਕਦੇ ਸੋਚਿਆ ਨਹੀਂ, ਅਸੀਂ ਇਹ ਰਾਹ ਫੜਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਅਸੀਂ ਤਾਂ ਮਾਇਆ ਵੀ ਰਾਹ ਹੋਰ ਫੜਿਆ ਹੋਇਆ। ਗੁਰੂ ਜੀ ਕੋਲੇ ਆ ਕੇ ਵੀ ਅਰਦਾਸਾਂ ਇਹੀ ਕਰਦੇ ਹਾਂ ਵੀ ਗੁਰੂ ਜੀ ਸਾਨੂੰ ਆਹ ਹੋਰ ਦੇ ਦੇ ਮਾਲ ਸੁਭਾਅ, ਆਹ ਦੁਨੀਆ ਦੇ ਪਦਾਰਥ ਹੈ ਜਿਹੜੇ ਮਾਇਆ ਦਾ ਮੋਹ ਹੈ, ਇਹ ਹੋਰ ਪੈਦਾ, ਹੋਰ ਪੈਦਾ ਸਾਡੇ ਅੰਦਰ ਹੁੰਦਾ ਹੁੰਦਾ। ਗੁਰੂ ਕੋਲੋਂ ਆ ਕੇ ਵੀ ਇਹੀ ਮੰਗ ਲੈਂਦੇ ਹਾਂ। ਇਸ ਕਰਕੇ ਫਿਰ ਸਾਨੂੰ ਕੋਈ ਫਾਇਦਾ ਨਹੀਂ ਹੋ ਰਿਹਾ। ਅਸੀਂ ਗੁਰੂ ਘਰ ਆਈਏ, ਇਹ ਸੋਚ ਕੇ ਆਈਏ ਕਿ ਕੋਈ ਦੋ ਪੰਕਤੀਆਂ ਸੁਣ ਕੇ ਹਿਰਦੇ ਵਿੱਚ ਬਿਠਾ ਕੇ ਆਵਾਂਗਾ, ਉੱਥੋਂ ਮੈਂ ਆਹ ਗਿਆਨ ਲੈ ਕੇ ਆਵਾਂਗਾ ਤੇ ਇਸ ਗਿਆਨ ਨੇ ਮੇਰੇ ਜੀਵਨ ਨੂੰ ਸੁਧਾਰਨਾ ਹੈ। ਇਹ ਸੋਚ ਹੈ। ਦੇਖੋ, ਅਸੀਂ ਰੋਜ਼ ਆਪਣੇ ਜੀਵਨ ਵਰਤਾਰੇ ਵਿੱਚ ਦੇਖਦੇ ਹਾਂ, ਕਈ ਜੀਵ ਭਲੇ ਦੇ ਕੰਮ ਕਰ, ਭਲੇ ਦੀਆਂ ਗੱਲਾਂ ਨਹੀਂ ਮੈਂ ਕਵਾਂਗਾ, ਗੱਲਾਂ ਤੇ ਭਲੇ ਦੀਆਂ ਮੈਂ ਵੀ ਬਹੁਤ ਕਰ ਰਿਹਾ। ਗੱਲ ਤੇ ਅਸਲ ਇਹ ਆ ਵੀ ਭਲੇ ਦਾ ਕੰਮ ਕੌਣ ਕਰ ਰਿਹਾ, ਦੇਖਣਾ ਇਹ ਹੈ। ਹਰ ਇੱਕ ਬੰਦੇ ਦੇ ਵਿੱਚੋਂ ਸਿੱਖਣਾ ਉੱਥੋਂ ਹੈ ਜਿਹੜਾ ਉਹਦਾ ਵਰਤਾਰਾ ਕਿੰਨਾ ਸਹੀ ਹੈ। ਹੁਣ ਭਲੇ ਦੇ ਕੰਮ ਕਰਦਾ ਇੱਕ ਬੰਦਾ ਤਾਂ ਉਹ ਰੱਬ ਨੂੰ ਯਾਦ ਆ, ਉਹਦੇ ਰੱਬ ਯਾਦ ਹੈ ਤੇ ਰੱਬ ਨਾਲ ਜੁੜਿਆ ਹੋਇਆ ਸਮਝੋ ਉਹਨੂੰ। ਤੇ ਜਿਹੜਾ ਬੰਦਾ ਆਪਣੇ ਹੀ ਸਵਾਰਥ ਵਾਸਤੇ ਲੋਕਾਂ ਨੂੰ ਖਰਾਬ ਕਰ ਰਿਹਾ, ਹਰ ਇੱਕ ਥਾਂ ਖਰਾਬ ਕਰ ਰਿਹਾ, ਰਾਹ ਜਾਂਦੇ ਸੜਕ 'ਤੇ ਕਰ ਰਿਹਾ, ਖੇਤ ਪਾਣੀ ਲਾਉਂਦੇ ਕਰ ਰਿਹਾ, ਆਪਣੀ ਖੇਤੀ ਕਰਦੇ ਦੂਜੇ ਦਾ ਨੁਕਸਾਨ ਕਰਨ ਦੀ ਪਰਵਾਹ ਹੀ ਨਹੀਂ ਕਰਦਾ। ਜਿਹੜਾ ਕੋਈ ਮੁਲਾਜ਼ਮ ਉਹ ਆਪਣੀ ਡਿਊਟੀ ਸਹੀ ਨਹੀਂ ਕਰ ਰਿਹਾ, ਉਹ ਆਪਣੀ ਡਿਊਟੀ ਤੋਂ ਭੱਜਿਆ ਹੋਇਆ, ਤੇ ਜੇ ਕਿਸੇ ਦਾ ਕੰਮ ਕਰਦਾ ਮੁਲਾਜ਼ਮ ਤੇ ਚਾਰ ਪੈਸੇ ਲੱਭਦਾ ਹੈਗਾ। ਇਹ ਸਾਰਾ ਸਿਸਟਮ ਕਿੱਥੇ ਹੈ? ਮਾਇਆ ਪ੍ਰਭਾਵੀ ਹੈ ਨਾ, ਇਹ ਆਤਮਿਕ ਤੌਰ 'ਤੇ ਬੰਦਾ ਮਰ ਰਿਹਾ ਨਾ। ਸੋ ਗੁਰੂ ਜੀ ਕਹਿੰਦੇ ਹੈ ਗੁਰੂ ਦੀ ਬਾਣੀ ਇਸ ਤੋਂ ਬਚਾ ਸਕਦੀ ਹੈ, ਇਸ ਕਰਕੇ ਆਪਾਂ ਬਾਣੀ ਨਾਲ ਜੁੜ ਗਏ। ਇਹ ਸ਼ਬਦ ਦਾ ਮੇਨ ਥੀਮ ਇਹੀ ਹੈ। ਆਓ ਹੁਣ ਆਪਾਂ ਅੱਗੇ ਪੜ੍ਹਦੇ ਹਾਂ ਇਸੇ ਬਾਰੇ। ਹੁਣ ਇਹ ਠੱਗ ਬੂਟੀ ਪਾਈ ਹੋਈ ਹੈ ਤੇ ਅਸੀਂ ਇਸ ਠੱਗ ਬੂਟੀ ਦੇ ਵਿੱਚ ਜੁੜ ਰਹੇ ਹਾਂ ਤੇ ਆਪਣਾ ਜਿਹੜਾ ਸੱਚਾ ਤੇ ਸੁੱਚਾ ਜੀਵਨ ਹੈ ਉਹਨੂੰ ਬਰਬਾਦ ਕਰ ਰਹੇ ਹਾਂ। ਪਾਏ ਠਗੋਲੀ ਸਭ ਜਗ ਜੋਹਿਆ। ਮਾਇਆ ਇਸਤਰੀ ਰੂਪੀ ਠੱਗ ਬੂਟੀ ਬਣਾ ਕੇ ਜਗਤ ਨੂੰ ਆਪਣੀ ਤੱਕ ਵਿੱਚ ਰੱਖਿਆ ਹੋਇਆ ਇਸ ਨੇ। ਇਹ ਰੱਬ ਨੇ ਬਣਾਈ, ਅਕਾਲ ਪੁਰਖ ਵਾਹਿਗੁਰੂ ਨੇ ਆਪਣੇ ਨਾਲ ਦੀ ਪੈਦਾ ਕਰ ਦਿੱਤੀ। ਹੁਣ ਇਹਨੇ ਸਾਰੀ ਜੱਗ ਨੂੰ ਆਪਣੇ ਜੋਹ ਵਿੱਚ ਰੱਖਿਆ ਹੋਇਆ, ਤੱਕ ਵਿੱਚ ਰੱਖਿਆ। ਬਰਮਾ ਵਿਸ਼ਨ ਮਹਾਦੇਵ ਮੋਹਿਆ।
ਸਾਡੀ ਜੀਵਾਂ ਦੀ ਕੀ ਪਾਏ ਹੈ? ਗੁਰੂ ਜੀ ਕਹਿੰਦੇ ਬਰਮਾ, ਵਿਸ਼ਨੂੰ ਤੇ ਸ਼ਿਵ ਦੇਵਤੇ ਮੰਨੇ ਜਾਂਦੇ ਆ ਤਿੰਨੋਂ। ਦੇਖੋ ਨਾ, ਗੁਰੂ ਜੀ ਉਦਾਹਰਨ ਦਿੰਦੇ ਆ, ਜਿਹੜੀਆਂ ਪੁਰਾਣੀਆਂ ਗੱਲਾਂ ਦੱਸੀਆਂ ਜਾਂਦੀਆਂ ਉਹਨਾਂ ਦੀ ਉਦਾਹਰਨ ਦੇ ਕੇ ਸਾਨੂੰ ਸਮਝਾਉਣਾ ਕਰਦੇ ਆ। ਗੁਰੂ ਜੀ ਕਹਿੰਦੇ ਇਹ ਤਿੰਨੇ ਵੀ ਮਾਇਆ ਨੇ ਮੋਹ ਲਏ। ਦੇਖੋ ਨਾ, ਜਦੋਂ ਅਸੀਂ ਮੰਦਰ ਵਿੱਚੋਂ ਜਾਂ ਕਿਥੋਂ ਵੀ ਕਥਾ ਸੁਣੀਏ ਇਹਨਾਂ ਬਾਰੇ ਤੇ ਸਾਨੂੰ ਪਤਾ ਲੱਗੇਗਾ ਤ੍ਰੈ ਗੁਣੀ ਪ੍ਰਭਾਵਾਂ ਦੇ ਵਿੱਚ ਇਹ ਤਿੰਨੇ ਦੇਵਤਿਆਂ ਨੂੰ ਝੱਲਣਾ ਪਿਆ ਤੇ ਤ੍ਰੈ ਗੁਣੀ ਮਾਇਆ ਦਾ ਪ੍ਰਭਾਵ। ਅੱਡੋ ਅੱਡੀ ਕਹਾਣੀਆਂ ਸੁਣਿਓ, ਫਿਰ ਤੁਹਾਨੂੰ ਪਤਾ ਲੱਗੇਗਾ ਵੀ ਕਿਸ ਤਰ੍ਹਾਂ ਉਹਨਾਂ ਨੂੰ ਮਾਇਆ ਨੇ ਪ੍ਰਭਾਵਿਤ ਕੀਤਾ। ਹੁਣ ਮਾਇਆ ਇਕੱਲਾ ਪੈਸਾ ਧੇਲਾ ਨਹੀਂ, ਬਸ ਇਹ ਖਿਆਲ ਰੱਖਣਾ ਹੈ, ਮਾਇਆ ਦੇ ਵਿੱਚ ਹਰ ਇੱਕ ਉਹ ਪ੍ਰਭਾਵ ਆਉਂਦਾ ਜਿਹੜਾ ਸਾਨੂੰ ਪਰਮਾਤਮਾ ਤੋਂ ਵਿਛੋੜਦਾ ਹੈ। ਬਸ ਇਹ ਗੱਲ ਖਿਆਲ ਰੱਖਣਾ, ਮਾਇਆ ਹੈ ਕੀ। ਸੋ ਇਹ ਗੁਰੂ ਜੀ ਕਹਿੰਦੇ ਵੀ ਆਪਣੀ ਕੀ ਪਾਇਆ ਇਹਨੇ ਤੇ ਵੱਡੇ ਵੱਡੇ ਦੇਵਤੇ ਨਹੀਂ ਛੱਡੇ। ਗੁਰਮੁਖ ਨਾਮ ਲੱਗੇ ਸੇ ਸੋਹਿਆ। ਪਰ ਇੱਥੇ ਇੱਕ ਹੁਣ ਗੁਰੂ ਜੀ ਇਸ ਬਿਮਾਰੀ ਨੂੰ ਦੱਸ ਦਿੱਤਾ ਵੀ ਬਿਮਾਰੀ ਤਾਂ ਇਹ ਬਹੁਤ ਵੱਡੀ ਹੈ, ਆਮ ਆਦਮੀ ਕੀ, ਇਹਨੂੰ ਤੇ ਦੇਵਤਿਆਂ ਨੂੰ ਵੀ ਨਹੀਂ ਇਹਨੇ ਛੱਡਿਆ, ਤੇ ਹੁਣ ਇਸ ਬਿਮਾਰੀ ਦਾ ਇਲਾਜ ਕੀ ਹੈ? ਹੁਣ ਸੁਣੋ ਉਹ ਇਲਾਜ ਗੁਰੂ ਜੀ ਕੋਲੋਂ। ਜੇ ਬਾਣੀ ਮਨ ਜੋੜ ਕੇ ਪੜ੍ਹਾਂਗੇ ਨਾ, ਫਿਰ ਸਮਝ ਵਿੱਚ ਆਊਗੀ। ਸ਼ਬਦ ਪੜ੍ਹ ਕੇ ਸਮਝ ਵਿੱਚ ਆਇਆ ਵੀ ਆਹ ਬਿਮਾਰੀ ਲੱਗੀ ਹੋਈ ਹੈ ਸਾਨੂੰ। ਹੁਣ ਬਿਮਾਰੀ ਤੇ ਆ ਗਈ ਸਮਝ ਵਿੱਚ। ਦੇਖੋ ਨਾ, ਅਸੀਂ ਕਿਸੇ ਡਾਕਟਰ ਕੋਲ ਜਾਂਦੇ ਹਾਂ, ਉਹ ਕਹਿੰਦਾ ਵੀ ਲੈਬ ਦੇ ਵਿੱਚੋਂ ਖੂਨ ਚੈੱਕ ਕਰਾ ਕੇ ਆ, ਆਹ ਚੀਜ਼ਾਂ ਚੈੱਕ ਕਰਾ ਕੇ ਆ, ਅਲਟਰਾਸਾਊਂਡ ਕਰਦਾ, ਫਿਰ ਉਹ ਬਿਮਾਰੀ ਨੂੰ ਲੱਭਦਾ। ਹੁਣ ਗੁਰੂ ਜੀ ਨੇ ਸਾਡਾ ਸਾਰਾ ਟੈਸਟ ਤਾਂ ਕਰ ਦਿੱਤਾ ਵੀ ਆਹ ਬਿਮਾਰੀ ਤੈਨੂੰ ਲੱਗੀ ਹੋਈ ਹੈ ਭਾਈ, ਤੇ ਇਹਦਾ ਇਲਾਜ ਕੀ ਹੈ? ਹੁਣ ਇਲਾਜ ਦੱਸਣ ਲੱਗੇ ਆ, ਗੁਰਮੁਖ ਨਾਮ ਲਗੇ ਸੇ ਸੋਹਿਆ। ਗੁਰਮੁਖ ਜਿਹੜਾ ਗੁਰੂ ਦੀ ਮੱਤ ਲੈ ਕੇ ਪਰਮਾਤਮਾ ਦਾ ਗਿਆਨ, ਉਹਦੀ ਹੋਂਦ, ਐਗਜ਼ਿਸਟੈਂਸ, ਵਜੂਦਗੀ, ਉਹਦੇ ਨਾਲ ਜੁੜ ਜਾਏਗਾ, ਉਹਦਾ ਗਿਆਨ ਪ੍ਰਾਪਤ ਕਰ ਲਏਗਾ, ਲੱਗ ਜਾਏਗਾ, ਉਸ ਯਾਦ ਨਾਲ ਜੁੜ ਜਾਏਗਾ, ਸੇ ਸੋਹਿਆ। ਗੁਰੂ ਜੀ ਕਹਿੰਦੇ ਉਹ ਫਿਰ ਸੋਹਣਾ ਬਣ ਜਾਂਦਾ ਹੈ, ਜਾਣੀ ਇਸ ਮਾਇਆ ਦੇ ਪ੍ਰਭਾਵ ਤੋਂ ਆਪਣੇ ਜੀਵਨ ਨੂੰ ਗੁਆਚਦਾ ਨਹੀਂ, ਗੁਆਉਣ ਨਹੀਂ ਦਿੰਦਾ, ਮਾਇਆ ਦਾ ਪ੍ਰਭਾਵ ਨਹੀਂ ਆਪਣੇ ਉੱਤੇ ਆਉਣ ਦਿੰਦਾ, ਮਾਇਆ ਦੇ ਪ੍ਰਭਾਵ ਵਿੱਚ ਠੱਗੀਆਂ ਨਹੀਂ ਮਾਰਦਾ। ਫਿਰ ਹੁਣ ਕਈ ਬੰਦੇ ਆਪਾਂ ਕਹਿੰਦੇ ਆ ਵੀ ਦੇਖੋ ਜੀ ਤੀਰਥ ਨਹਾ ਕੇ ਸਾਰੇ ਪਾਪ ਲੱਥ ਜਾਂਦੇ ਆ, ਕੋਈ ਕਹਿੰਦਾ ਜੀ ਵਰਤ ਨੇਮ ਰੱਖੇ ਸਾਰੇ ਪਾਪ ਲੱਥ ਜਾਂਦੇ ਆ। ਗੁਰੂ ਜੀ ਕਹਿੰਦੇ ਨਹੀਂ, ਇਹ ਮਾਇਆ ਦਾ ਪ੍ਰਭਾਵ ਇਹਨਾਂ ਨਾਲ ਨਹੀਂ ਲੱਥਣਾ। ਵਰਤ ਨੇਮ ਕਰ ਥਾਕੇ ਪੁਨਹ ਚਰਨਾ। ਪੁਨਹ ਚਰਨਾ ਕਹਿੰਦੇ ਆ ਪਛਤਾਵੇ ਨੂੰ, ਕਿਸੇ ਗੱਲ ਦਾ ਪਛਤਾਵਾ ਕਰਨਾ, ਵਰਤ ਰੱਖਣੇ, ਨੇਮ ਕਰਨੇ, ਜਾਣੀ ਧਰਮ ਦੇ ਨਾਂ ਤੇ ਕੀਤੇ ਜਾਣ ਵਾਲੇ ਕਰਮ ਕਾਂਡਾਂ ਦੇ ਨਾਲ ਇਸ ਮਾਇਆ ਦਾ ਪ੍ਰਭਾਵ ਕੱਟਿਆ ਨਹੀਂ ਜਾ ਸਕਦਾ। ਬਲਕਿ ਮੇਰਾ ਤੇ ਇਹ ਵਿਚਾਰ ਪਰਸਨਲ ਹੈ ਕਿ ਇਹ ਹੋਰ ਜ਼ਿਆਦਾ ਵਧੇਗਾ।
ਜਦੋਂ ਅਸੀਂ ਇਸ ਪਾਸੇ ਜਾਵਾਂਗੇ ਨਾ, ਇਹ ਹੋਰ ਵਧੇਗਾ, ਕਿਉਂਕਿ ਗੁਰਬਾਣੀ ਵੀ ਕਹਿੰਦੀ ਹੈ ਕਿ ਜੇ ਤੂੰ ਤੀਰਥ ਤੇ ਨਹਾ ਕੇ ਕਵੇਂ ਕਿ ਮੈਂ ਪਵਿੱਤਰ ਹੋ ਗਿਆ, ਗੁਰੂ ਜੀ ਕਹਿੰਦੇ ਤੂੰ ਪਵਿੱਤਰ ਨਹੀਂ ਹੋਇਆ, ਇੱਕ ਭਾਰ ਤੇਰੇ ਉੱਤੇ ਹੋਰ ਚੜ੍ਹ ਗਿਆ। ਇੱਕ ਭਾਰ ਪਹਿਲਾਂ ਸੀ ਤੇਰੇ ਉੱਤੇ, ਇੱਕ ਭਾਰ ਹੋਰ ਚੜ੍ਹ ਗਿਆ, ਦੁਐਤ ਬਣ ਗਈ, ਹੋਰ ਆ ਗਿਆ ਅੰਦਰ ਤੇਰੇ ਅੰਦਰ। ਤਟ ਤੀਰਥ ਪਵੈ ਸਭ ਧਰਨ। ਗੁਰੂ ਜੀ ਕਹਿੰਦੇ ਤਟਾਂ ਤੇ ਨਦੀਆਂ ਤੇ ਜਾ ਕੇ ਨਹਾਵੇ, ਪਵਿੱਤਰ ਹੋਣ ਵਾਸਤੇ ਤੀਰਥ ਕਰੇ ਤੇ ਸਾਰੀ ਧਰਤੀ ਉੱਤੇ ਰਟਨ ਕਰਦਾ ਫਿਰੇ। ਇਹ ਸਾਰੇ ਧਾਰਮਿਕ ਕਰਮ ਕਾਂਡ ਨੇ, ਧਰਮ ਦੇ ਨਾਂ ਤੇ ਕੀਤੇ ਜਾਂਦੇ ਐ। ਜਿਨ੍ਹਾਂ ਦੀ ਸ਼ਰਧਾ ਇਹਨਾਂ ਵਿੱਚ ਆ, ਉਹ ਲੱਖ ਕਰਨ, ਉਹਨਾਂ ਨੂੰ ਮੁਬਾਰਕ। ਪਰ ਸਾਨੂੰ ਸਿੱਖ ਨੂੰ ਆਦਤ, ਗੁਰੂ ਜੀ ਇਹ ਕਹਿ ਰਹੇ ਹੈ, ਹੁਕਮ ਹੈ ਸਿੱਖ ਗੁਰੂ ਜੀ ਦਾ ਸਿੱਖ ਵਾਸਤੇ ਕਿ ਭਾਈ ਤੂੰ ਇਹਨਾਂ ਦੇ ਚੱਕਰਾਂ ਵਿੱਚ ਨਹੀਂ ਪੈਣਾ, ਤੂੰ ਗੁਰੂ ਤੋਂ ਗਿਆਨ ਲੈ ਲੈ, ਉਸ ਪਰਮਾਤਮਾ ਦੀ ਅਵਸਥਾ ਨੂੰ ਸਮਝ ਕਿੱਥੇ ਆ ਉਹ, ਤੇ ਉਹਦੇ ਨਾਲ ਜੁੜ। ਸੇ ਉਬਰੇ ਜੈ ਸਤਿਗੁਰ ਕੀ ਸਰਣਾ। ਹੁਣ ਸਾਰੇ ਇਹਨਾਂ ਕਰਮ ਕਾਂਡਾਂ ਨੂੰ ਗਿਣ ਕੇ ਗੁਰੂ ਜੀ ਕਹਿੰਦੇ ਇਹ ਕਿਸੇ ਕੰਮ ਨਹੀਂ ਆਉਂਦੇ ਇਸ ਪ੍ਰਭਾਵ ਤੋਂ ਬਚਣ ਵਾਸਤੇ, ਕਿਉਂਕਿ ਗੱਲ ਕਾਹਦੀ ਚੱਲ ਰਹੀ ਹੈ? ਮਾਇਆ ਦੇ ਪ੍ਰਭਾਵ ਦੀ। ਇਹ ਗੱਲ ਖਿਆਲ ਰੱਖਣਾ, ਆਪਾਂ ਰਹਾਉ ਦੀ ਪੰਕਤੀ ਪੜ੍ਹੀ ਹੈ ਨਾ ਕਿ ਇਸ ਸ਼ਬਦ ਵਿੱਚ ਮਾਇਆ ਦੇ ਪ੍ਰਭਾਵ ਦੀ ਗੱਲ ਚੱਲ ਰਹੀ ਹੈ। ਸੋ ਗੁਰੂ ਜੀ ਕਹਿੰਦੇ ਇਸ ਪ੍ਰਭਾਵ ਤੋਂ ਸੇ ਉਬਰੇ, ਇਹਦਾ ਮਤਲਬ ਇਸ ਪ੍ਰਭਾਵ ਤੋਂ ਉਹ ਬਚਦੇ ਹੈ ਜੈ ਸਤਿਗੁਰ ਕੀ ਸਰਨਾ, ਜਿਹੜੇ ਪੂਰੇ ਗੁਰੂ ਦੀ ਸ਼ਰਨ ਲੈ ਲੈਂਦੇ ਆ। ਪੂਰੇ ਗੁਰੂ, ਸ਼ਬਦ ਗੁਰੂ, ਸ਼ਬਦ ਦੀ ਜਿਹੜੀ ਸ਼ਰਨ ਲੈਣੀ ਹੈ, ਗੁਰੂ ਦੇ ਉਪਦੇਸ਼ ਨੂੰ ਮੰਨ ਕੇ ਆਪਣੇ ਜੀਵਨ ਨੂੰ ਉਹਦੇ ਮੁਤਾਬਕ ਢਾਲ ਲੈਣਾ ਹੈ, ਇਹ ਸ਼ਰਨ ਲੈਣੀ ਹੈ। ਮਾਇਆ ਮੋਹ ਸਭੋ ਜਗ ਬਾਧਾ। ਗੁਰੂ ਜੀ ਕਹਿੰਦੇ ਮੈਂ ਵੇਖ ਰਿਹਾ ਭਾਈ, ਇਹ ਸਾਰਾ ਜਗਤ ਹੀ ਮਾਇਆ ਦੇ ਮੋਹ ਵਿੱਚ ਹੈ, ਪ੍ਰਭਾਵ ਵਿੱਚ ਹੈ। ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਅਸੀਂ ਸਾਰੇ ਮਾਇਆ ਦੇ ਪ੍ਰਭਾਵ ਵਿੱਚ ਬੱਝੇ ਹੋਏ ਹਾਂ। ਗੁਰੂ ਜੀ ਸੱਚ ਗੱਲ ਕਹਿ ਰਹੇ ਹੈ, ਗੁਰੂ ਜੀ ਹਮੇਸ਼ਾ ਹੀ ਸੱਚ ਕਹਿੰਦੇ ਆ। ਹਉਮੈ ਪਚੈ ਮਨਮੁਖ ਮੂਰਖਾ। ਇਹ ਮਾਇਆ ਦਾ ਪ੍ਰਭਾਵ ਗੁਰੂ ਜੀ ਕਹਿੰਦੇ ਪਿਆ ਕਿਉਂ ਹੈ? ਜਿਹੜਾ ਬੰਦਾ ਆਪਣੀ ਮਾਨਤਾ ਨੂੰ ਅੱਗੇ ਰੱਖਦਾ, ਗੁਰੂ ਦੀ ਗੱਲ ਮੰਨਣ ਨੂੰ ਤਿਆਰ ਨਹੀਂ ਨਾ, ਉਹ ਹਉਮੈ ਵਿੱਚ ਰਹਿੰਦਾ। ਫਿਰ ਹਉਮੈ ਕੀ ਹੈ? ਆਪਣੇ ਆਪ ਨੂੰ ਪਰਮਾਤਮਾ ਤੋਂ ਲਹਿਦਾ ਸਮਝ ਲੈਣਾ। ਦੇਖੋ ਗੁਰੂ ਜੀ ਨੇ ਇੱਕੋ ਹੀ ਇੱਕ ਬਹੁਤ ਵੱਡਾ ਤਕੜਾ ਤਰੀਕਾ ਦੱਸਿਆ ਸਾਨੂੰ ਕਿ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਹੀ ਬਣੇ ਆ, ਉਸੇ ਤੋਂ ਬਣੇ ਆ, ਉਸੇ ਨੇ ਆਪਣੇ ਆਪ ਵਿੱਚੋਂ ਸਾਨੂੰ ਬਣਾਇਆ ਤੇ ਅਸੀਂ ਉਹਦੇ ਵਿੱਚ ਰਹਿ ਰਹੇ ਹਾਂ, ਅਸੀਂ ਉਹ ਤੋਂ ਵੱਖ ਹੋ ਹੀ ਨਹੀਂ ਸਕਦੇ। ਇਹ ਗੱਲ ਗੁਰੂ ਜੀ ਦੀ ਜਿਹਨੂੰ ਵੀ ਸਮਝ ਵਿੱਚ ਆ ਗਈ, ਉਹ ਫਿਰ ਹਉਮੈ ਛੱਡ ਦੂਗਾ। ਹਉਮੈ ਕੀ ਹੈ? ਕਿ ਰੱਬ ਨੇ ਮੈਨੂੰ ਬਣਾਇਆ, ਮੈਂ ਉਸ ਤੋਂ ਕਿਤੇ ਲਹਿਦਾ, ਰੱਬ ਕਿਤੇ ਗੁਆਚਿਆ ਹੋਇਆ, ਮੈਂ ਉਹਨੂੰ ਭਾਲ ਰਿਹਾ। ਇਹ ਹਉਮੈ ਹੈ। ਤੇ ਰੱਬ ਨਾਲ ਜੁੜਨਾ ਕੀ ਹੈ? ਕਿ ਉਸ ਦੇ ਵਿੱਚੋਂ ਹੀ ਬਣਿਆ, ਉਹਦੇ ਵਿੱਚ ਹੀ ਰਹਿ ਰਿਹਾ, ਉਹੀ ਮੈਨੂੰ ਚਲਾ ਰਿਹਾ, ਸਭ ਕੁਝ ਉਹੀ ਹੋ ਰਿਹਾ ਜੋ ਉਹ ਕਰ ਰਿਹਾ, ਮੈਂ ਕੁਝ ਨਹੀਂ ਕਰ ਰਿਹਾ। ਇਹ ਹਉਮੈ ਖਤਮ ਹੈ। ਇੱਥੇ ਦੋ ਹੀ ਗੱਲਾਂ ਨੇ। ਹਉਮੈ ਹੈ ਜਦੋਂ ਤੱਕ, ਉਦੋਂ ਤੱਕ ਮਾਇਆ ਦਾ ਪ੍ਰਭਾਵ ਹੈ। ਜਦੋਂ ਹਉਮੈ ਖਤਮ ਹੈ, ਉਦੋਂ ਪਰਮਾਤਮਾ ਦਾ ਪ੍ਰਭਾਵ ਹੈ। ਦੋਨੇ ਗੱਲਾਂ ਨੇੜੇ ਨੇੜੇ ਨੇ, ਬਸ ਸਮਝਣ ਦੀ ਲੋੜ ਹੈ। ਗੁਰੂ ਜੀ ਇਹੀ ਸਾਰੀ ਬਾਣੀ ਵਿੱਚ ਸਮਝਾ ਰਿਹਾ ਹੈ। ਸਾਰੀ ਬਾਣੀ ਪਹਿਲੀ ਪੌੜੀ ਦੀ ਆਖਰੀ ਪੰਕਤੀ ਤੇ ਆਧਾਰਿਤ ਹੈ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਉਹ ਹੁਕਮ ਜਿਹਦੇ ਵਿੱਚ ਇਹ ਸ੍ਰਿਸ਼ਟੀ ਬਣੀ ਹੈ, ਉਹ ਨਿਯਮ ਜਿਹਦੇ ਵਿੱਚ ਇਹ ਸ੍ਰਿਸ਼ਟੀ ਚੱਲਦੀ ਹੈ, ਉਹਦੇ ਮੁਤਾਬਕ ਆਪਣਾ ਜੀਵਨ ਕਰ ਲੈ, ਮਾਇਆ ਦੇ ਪ੍ਰਭਾਵ ਤੋਂ ਬਚ ਰਹੇਗਾ। ਹਉਮੈ ਪਚੈ ਮਨਮੁਖ ਮੂਰਖਾ ਮੂਰਖਾ। ਗੁਰੂ ਜੀ ਕਹਿੰਦੇ ਮਹਾਮੂਰਖ ਜਿਹੜਾ ਬੰਦਾ ਨਾ, ਉਹ ਮਾਇਆ ਦੇ ਪਿੱਛੇ ਲੱਗਿਆ ਹੋਇਆ, ਮਨ ਦੀ ਮਾਨਤਾ ਦੇ ਮੁਤਾਬਕ ਖੁਆਰ ਹੋ ਰਿਹਾ ਮਾਇਆ ਦੇ ਵਿੱਚ। ਗੁਰ ਨਾਨਕ ਬਾਂਹ ਪਕਰ ਹਮ ਰਾਖਾ। ਹੇ ਨਾਨਕ ਆਖ, ਗੁਰੂ ਨੇ ਮੈਨੂੰ ਬਾਂਹ ਫੜ ਕੇ ਇਸ ਮਾਇਆ ਦੇ ਪੰਜੇ ਤੋਂ ਬਚਾ ਲਿਆ। ਮੇਰਾ ਹੱਥ ਮੇਰੇ ਗੁਰੂ ਜੀ ਨੇ ਫੜ ਲਿਆ ਤੇ ਮੈਂ ਹੁਣ ਇਸ ਤੋਂ ਬਚ ਗਿਆ। ਹੁਣ ਗੁਰ ਨਾਨਕ ਲਿਖਿਆ, ਹੁਣ ਮੈਂ ਅੱਡੋ ਅੱਡੀ ਕਿਉਂ ਪੜ੍ਹਿਆ? ਹੇ ਨਾਨਕ ਆਖ, ਮੇਰੇ ਗੁਰੂ ਨੇ ਇਹ ਗੱਲ ਮੈਨੂੰ ਇਸ ਮਾਇਆ ਦੇ ਪ੍ਰਭਾਵ ਤੋਂ ਬਚਾ ਦਿੱਤਾ ਹੈ। ਹੁਣ ਇਹ ਦੋਨੇ ਸ਼ਬਦਾਂ ਨੂੰ ਸਮਝਣ ਵਾਸਤੇ ਗੁਰ ਤੇ ਨਾਨਕ ਅੱਡੋ ਅੱਡੀ ਪੜ੍ਹੇ ਜਾਣਗੇ, ਤਾਂ ਸਮਝ ਆਏਗੀ ਵੀ ਨਾਨਕ ਜੀ ਕਹਿ ਰਿਹਾ ਹੈ ਮੇਰੇ ਗੁਰੂ ਨੇ ਮੇਰੀ ਬਾਂਹ ਫੜ ਕੇ ਮੈਨੂੰ ਇਸ ਮਾਇਆ ਦੇ ਪ੍ਰਭਾਵ ਤੋਂ ਬਚਾ ਲਿਆ। ਹੁਣ ਦੇਖੋ, ਆਪਾਂ ਇਸ ਸ਼ਬਦ ਦੇ ਅੱਖਰੀ ਅਰਥ ਪੜ੍ਹ ਲਏ ਨਾ ਸਾਰੇ, ਸਾਨੂੰ ਸਮਝ ਵਿੱਚ ਪਿਆ ਨਾ ਕੁਝ। ਗੁਰੂ ਜੀ ਇਸ ਸ਼ਬਦ ਵਿੱਚ ਮਾਇਆ ਜਿਹੜੀ, ਮਾਇਆ ਦਾ ਪ੍ਰਭਾਵ ਬੜਾ ਰੁੱਖਾ ਹੈ ਤੇ ਬੜਾ ਅਣਹੋਣਾ ਜਿਹਾ, ਤ੍ਰਿਕੁਟੀ ਵਾਲਾ ਹੈਗਾ, ਘਬਰਾਹਟ ਹੈ ਇਹਦੇ ਵਿੱਚ। ਤੇ ਇਸ ਪ੍ਰਭਾਵ ਤੋਂ ਅਸੀਂ ਕਿਵੇਂ ਬਚਣਾ ਹੈ ਤੇ ਇਹ ਹੈ ਕਿਹਾ ਜਾ, ਇਹ ਗੱਲ ਗੁਰੂ ਜੀ ਇਸ ਮਾਇਆ ਦੇ ਪ੍ਰਭਾਵ ਬਾਰੇ ਇਸ ਸ਼ਬਦ ਵਿੱਚ ਕਰ ਰਿਹਾ ਹੈ। ਆਓ ਫਿਰ ਆਪਾਂ ਹੁਣ ਇਸ ਸ਼ਬਦ ਦਾ ਇੱਕ ਵਾਰ ਪਾਠ ਕਰ ਲੈਂਦੇ ਹਾਂ। ਬਾਣੀ ਪੜ੍ਹਾਂਗੇ ਨਾ, ਫਿਰ ਹੀ ਸਾਡਾ ਭਲਾ ਹੋਣਾ ਹੈ। ਸਮਝਾਂਗੇ ਪਹਿਲਾਂ, ਫਿਰ ਪੜ੍ਹਾਂਗੇ, ਫਿਰ ਉਹਨੂੰ ਸੰਦੇਸ਼ ਲੈ ਕੇ ਜਾਵਾਂਗੇ ਮਨ ਵਿੱਚ, ਫਿਰ ਸਾਡਾ ਜਿਹੜਾ ਦਿਮਾਗ ਹੈਗਾ, ਇਹ ਦਸਵਾਂ ਦਵਾਰ ਕਿਹਾ ਜਿਹਨੂੰ ਧਾਰਮਿਕ ਬੋਲੀ ਵਿੱਚ, ਇਹ ਖੁੱਲ੍ਹ ਜਾਏਗਾ। ਇਹਦਾ ਖੁੱਲ੍ਹਣਾ ਬੜਾ ਜ਼ਰੂਰੀ ਹੈ, ਇਹ ਬੰਦ ਪਿਆ ਰਹਿੰਦਾ ਹਮੇਸ਼ਾ, ਕਿਉਂ ਜਾਂਦਾ ਉਸ ਨੂੰ। ਆਸਾ ਮਹੱਲਾ ਪੰਜਵਾਂ। ਮਾਥੈ ਤ੍ਰਿਕੁਟੀ ਦ੍ਰਿਸ਼ਟ ਕਰੂਰ। ਇਹ ਮਾਇਆ ਦੇ ਪ੍ਰਭਾਵ ਬਾਰੇ ਦੱਸ ਰਿਹਾ ਗੁਰੂ ਜੀ ਸਭ ਕੁਝ। ਮਾਥੈ ਤ੍ਰਿਕੁਟੀ ਦ੍ਰਿਸ਼ਟ ਕਰੂਰ, ਬੋਲੇ ਕੌੜਾ ਜੀਵਾ ਕੀ ਫੂੜ, ਸਦਾ ਭੁਖੀ ਫਿਰ ਜਾਣੈ ਦੂਰ।
ਐਸਾ ਹੈ ਸੁਭਾਅ ਮਾਇਆ ਦਾ। ਇਹ ਮਾਇਆ ਦੇ ਸੁਭਾਅ ਬਾਰੇ ਗੁਰੂ ਜੀ ਨੇ ਗੱਲ ਕੀਤੀ ਹੈ। ਐਸੀ ਇਸਤਰੀ ਇਕ ਰਾਮ ਉਪਾਈ, ਓਨ ਸਭ ਜਗ ਖਾਇਆ, ਹਮ ਗੁਰ ਰਾਖੇ ਮੇਰੇ ਭਾਈ ਰਹਾਉ। ਇਸ ਮਾਇਆ ਦੇ ਪ੍ਰਭਾਵ ਨੇ ਸਾਰੇ ਜੱਗ ਨੂੰ ਖਾਧਾ ਹੋਇਆ। ਗੁਰੂ ਜੀ ਕਹਿੰਦੇ ਮੈਨੂੰ ਤੇ ਮੇਰੇ ਗੁਰੂ ਨੇ ਇਸ ਤੋਂ ਬਚਾ ਲਿਆ। ਪਰ ਇਹ ਬਣਾਈ ਹੋਈ ਕਿਹਦੀ ਹੈ? ਮਾਲਕ ਦੀ, ਮਾਲਕ ਦੀ ਬਣਾਈ ਹੋਈ ਹੈ। ਪਾਏ ਠਗੋਲੀ ਸਭ ਜਗ ਜੋਹਿਆ, ਬਰਮਾ ਵਿਸ਼ਨ ਮਹਾਦੇਵ ਮੋਹਿਆ, ਗੁਰਮੁਖ ਨਾਮ ਲਗੇ ਸੇ ਸੋਹਿਆ। ਗੁਰੂ ਜੀ ਕਹਿੰਦੇ ਵੱਡੇ ਵੱਡੇ ਦੇਵਤੇ ਨਹੀਂ ਛੱਡੇ, ਪਰ ਜਿਹੜੇ ਗੁਰੂ ਦੀ ਮੱਤ ਲੈ ਲੈਂਦੇ ਆ ਉਹ ਬਚ ਜਾਂਦੇ ਆ। ਵਰਤ ਨੇਮ ਕਰ ਥਾਕੇ ਪੁਨਹ ਚਰਨਾ, ਤਟ ਤੀਰਥ ਭਵੈ ਸਭ ਧਰਨਾ। ਇਹ ਧਰਮ ਦੇ ਨਾਂ ਦੇ ਉੱਤੇ ਕੀਤੇ ਜਾਣ ਵਾਲੇ ਕਰਮ ਨੇ। ਗੁਰੂ ਜੀ ਕਹਿੰਦੇ ਇਹਨਾਂ ਦਾ ਵੀ ਪ੍ਰਭਾਵ, ਇਹ ਵੀ ਮਾਇਆ ਦੇ ਪ੍ਰਭਾਵ ਤੋਂ ਨਹੀਂ ਬਚਾ ਸਕੇ, ਇਹ ਵੀ ਨਹੀਂ ਬਚਾ ਸਕਦੇ। ਸੇ ਉਬਰੇ ਜੇ ਸਤਿਗੁਰ ਕੀ ਸਰਣਾ, ਜਿਨ੍ਹਾਂ ਨੇ ਪੂਰੇ ਗੁਰੂ ਦੀ ਸ਼ਰਨ ਲੈ ਲਈ ਨਾ, ਉਹ ਬਚੇ ਆ। ਗੁਰੂ ਜੀ ਕਹਿੰਦੇ ਬਾਕੀ ਨਹੀਂ ਕੋਈ ਬਚ ਸਕਿਆ। ਤੇ ਆਖਰ ਤੇ ਫਿਰ ਗੁਰੂ ਜੀ ਦੱਸਦੇ ਆ ਇਹ ਐਡੀ ਭੈੜੀ ਬਿਮਾਰੀ ਹੈ, ਇਹ ਤੋਂ ਖਹਿੜਾ ਨਹੀਂ ਛੁੱਟ ਸਕਦਾ। ਮਾਇਆ ਮੋਹ ਸਭੋ ਜਗ ਬਾਧਾ, ਇਹ ਸਾਰਾ ਸੰਸਾਰ ਹੀ ਇਸ ਮਾਇਆ ਦੇ ਮੋਹ ਵਿੱਚ ਫਸਿਆ ਹੋਇਆ ਹੈ। ਹਉਮੈ ਪਚੈ ਮਨਮੁਖ ਮੁਰਾਖਾ, ਕਿਉਂਕਿ ਮੈਂ ਮੇਰੀ ਕਰਕੇ ਆਪਣੇ ਆਪ ਨੂੰ ਪਰਮਾਤਮਾ ਤੋਂ ਦੂਰ ਸਮਝ ਕੇ ਬੰਦਾ ਇਹ ਖੁਆਰੀ ਵਿੱਚ ਪਿਆ ਹੋਇਆ ਹੈ। ਗੁਰੂ ਨਾਨਕ ਬਾਂਹ ਪਕੜ ਹਮ ਰਾਖਾ। ਨਾਨਕ ਜੀ ਕਹਿ ਰਿਹਾ ਹੈ ਮੈਨੂੰ ਮੇਰੇ ਗੁਰੂ ਨੇ ਬਾਂਹ ਪਕੜ ਕੇ ਬਚਾ ਲਿਆ ਹੈ ਇਸ ਮਾਇਆ ਦੇ ਪ੍ਰਭਾਵ ਤੋਂ। ਤੇ ਫਿਰ ਸਾਰੇ ਸ਼ਬਦ ਦਾ ਮੇਨ ਥੀਮ ਕੀ ਬਣਿਆ ਕਿ ਇਸ ਸਾਰੇ ਸੰਸਾਰ ਨੂੰ ਮਾਇਆ ਦੇ ਪ੍ਰਭਾਵ ਨੇ ਖਾਧਾ ਹੋਇਆ ਹੈ, ਬਚੇਗਾ ਕੌਣ? ਜਿਹੜਾ ਗੁਰੂ ਦੇ ਲੜ ਲੱਗੇਗਾ। ਇਹੀ ਗੱਲ ਕਹਿ ਰਿਹਾ ਨਾ ਗੁਰੂ ਜੀ ਆਖਰੀ ਪੰਕਤੀ 'ਚ ਕਿ ਮੈਨੂੰ ਤਾਂ ਮੇਰੇ ਗੁਰੂ ਨੇ ਬਚਾ ਲਿਆ। ਤੇ ਫਿਰ ਅਸੀਂ ਵੀ ਗੁਰੂ ਦੇ ਲੜ ਲੱਗੀਏ। ਹੁਣ ਗੁਰੂ ਸ਼ਬਦ ਗੁਰੂ ਜਿਹਦੇ ਵਿੱਚ ਕੋਈ ਊਣਤਾਈ ਨਿਕਲ ਹੀ ਨਹੀਂ ਸਕਦੀ। ਅਸੀਂ ਉਪਦੇਸ਼ ਲੈਣਾ ਕਰੀਏ, ਰੋਜ਼ ਇੱਕ ਉਪਦੇਸ਼ ਪੜ੍ਹੀਏ, ਇੱਕ ਸ਼ਬਦ ਰੋਜ਼ ਪੜ੍ਹ ਲਈਏ, ਰੋਜ਼ ਵਿਚਾਰੀਏ, ਸਾਡਾ ਜੀਵਨ ਬਦਲਦਾ ਜਾਊਗਾ। ਇਹਨੂੰ ਬਦਲਾਉਣ ਦੀ ਕੋਸ਼ਿਸ਼ ਕਰੀਏ ਨਾ ਜੀਵਨ ਨੂੰ। ਅਸੀਂ ਜਿਸ ਦਿਨ ਗੁਰੂ ਜੀ ਕੋਲੋਂ ਆ ਕੇ ਸ਼ਬਦ ਦਾ ਗਿਆਨ ਮੰਗਿਆ ਨਾ, ਉਸੇ ਦਿਨ ਹੀ ਮਿਲਣਾ ਸ਼ੁਰੂ ਹੋ ਜਾਣਾ। ਉਧਾਰ ਨਹੀਂ ਹੈਗੀ, ਉਧਾਰ ਨਹੀਂ ਹੈਗੀ ਵੀ ਗੁਰੂ ਜੀ ਨਾਲ ਸ਼ਰਤ ਰੱਖਣ ਦੀ, ਸੁੱਖਾਂ ਸੁੱਖਣ ਦੀ ਕੋਈ ਲੋੜ ਨਹੀਂ ਕਿ ਸੁੱਖ ਸੁੱਖ ਕੇ ਮੈਂ ਆਵਾਂ ਕਿ ਗੁਰੂ ਜੀ ਮੈਨੂੰ ਗਿਆਨ ਬਖਸ਼ ਦਿਓ ਫਿਰ ਮੈਂ ਦੇਗ ਕਰਾ ਕੇ ਲਿਆਵਾਂਗਾ। ਨਾ ਨਾ, ਜਿਸ ਦਿਨ ਹੀ ਤੁਸੀਂ ਗੁਰੂ ਜੀ ਕੋਲੋਂ ਆ ਕੇ ਗਿਆਨ ਮੰਗਣਾ ਸ਼ੁਰੂ ਕਰ ਦਿਓਗੇ ਨਾ, ਨਗਦ ਸੌਦਾ ਹੈ। ਜਿਸ ਦਿਨ ਤੁਸੀਂ ਆਪਣੀ ਮਾਨਤਾ ਛੱਡ ਕੇ ਗੁਰੂ ਜੀ ਦੇ ਦਰ ਤੇ ਆ ਕੇ ਬੈਠ ਕੇ ਨਾ ਵੀ ਗੁਰੂ ਜੀ ਗਿਆਨ ਬਖਸ਼ਿਸ਼ ਕਰੋ, ਚੰਗੇ ਗੁਣ ਬਖਸ਼ਿਸ਼ ਕਰੋ, ਉਸੇ ਦਿਨ ਹੀ ਮਿਲਣੇ ਸ਼ੁਰੂ ਹੋ ਜਾਣਗੇ। ਪਰ ਅਸੀਂ ਕਰ ਕੀ ਰਹੇ ਹਾਂ?
ਅਸੀਂ ਆਪਣਾ ਹਜ਼ਾਰਾਂ ਰੁਪਇਆ ਧਰਮ ਦੇ ਨਾਂ ਤੇ ਖਰਚ ਕਰ ਰਹੇ ਹਾਂ, ਪਰ ਅਸਲੀ ਜੋ ਧਰਮ ਗੁਰੂ ਨਾਨਕ ਸਾਹਿਬ ਜੀ ਦੱਸ ਰਹੇ ਆ ਵੀ ਬਾਣੀ ਦੇ ਗਿਆਨ ਨੂੰ ਫੈਲਾਇਆ ਜਾਵੇ, ਬਾਣੀ ਲੋਕਾਂ ਦੇ ਹਿਰਦੇ ਤੱਕ ਪਹੁੰਚਾਈ ਜਾਵੇ, ਗਿਆਨ ਵੰਡਿਆ ਜਾਵੇ, ਉਹਦੇ ਵਾਸਤੇ ਅਸੀਂ ਇੱਕ ਵੀ ਰੁਪਈਆ ਨਹੀਂ ਖਰਚਦੇ। ਆਪਾਂ ਆਪਣੇ ਪ੍ਰਬੰਧਾਂ ਤੇ, ਆਪਣੇ ਸਾਰੇ ਸਿਸਟਮ ਤੇ ਜਾਂਚ ਲਾ ਕੇ ਵੇਖੀਏ, ਕਦੇ ਸੋਚੀਏ ਵਿਚਾਰੀਏ ਇਹਨਾਂ ਚੀਜ਼ਾਂ ਨੂੰ ਕਿ ਅਸੀਂ ਧਰਮ ਦੇ ਨਾਂ ਤੇ ਜਿਹੜੇ ਬਾਕੀ ਦੇ ਕਰਮ ਨੇ ਜਿਹੜੇ, ਉਹਨਾਂ ਵਾਸਤੇ ਤੇ ਅਸੀਂ ਬਹੁਤ ਕੁਝ ਕਰ ਰਹੇ ਹਾਂ, ਪਰ ਅਸੀਂ ਬਾਣੀ ਨਾਲ ਜੋੜਨ ਵਾਸਤੇ ਜਿੰਨੇ ਵੀ ਅਸੀਂ ਹੀਲੇ ਕਰ ਸਕਦੇ ਹਾਂ, ਉਹਨਾਂ ਵਿੱਚੋਂ ਅਸੀਂ ਇੱਕ ਵੀ ਨਹੀਂ ਕਰ ਰਹੇ। ਐਸ ਕਰਕੇ ਸਾਨੂੰ ਕੋਈ ਫਾਇਦਾ ਨਹੀਂ ਹੋ ਰਿਹਾ। ਅਸੀਂ ਕਰਮ ਕਾਂਡੀ ਹੋ ਕੇ ਉਲਝ ਕੇ ਰਹਿ ਜਾਂਗੇ ਤੇ ਅਸੀਂ ਬਾਣੀ ਤੋਂ ਦੂਰ ਜਾਂਦੇ ਹਾਂ। ਜਿੰਨੇ ਅਸੀਂ ਕਰੀ ਜਾਂਦੇ ਹਾਂ, ਉਨੇ ਬਾਣੀ ਤੋਂ ਦੂਰ ਜਾਈ ਜਾ ਰਹੇ ਹਾਂ। ਹੁਣੇ ਤੇ ਗੁਰੂ ਜੀ ਦੱਸ ਕੇ ਹਟੇ ਆ ਕਿ ਮਾਇਆ ਦੇ ਪ੍ਰਭਾਵ ਤੋਂ ਬਚਣਾ ਹੈ ਤੇ ਗੁਰੂ ਦੇ ਲੜ ਲੱਗ ਜਾਏ। ਸੋ ਆਓ ਬਾਣੀ ਆਪ ਪੜ੍ਹੋ ਭਾਈ।